ਛੋਟੀ ਜਿਹੀ ਤਕਰਾਰ ਬਣ ਗਈ ਵੱਡੀ ਰੰਜਸ਼, ਚੱਲ ਗਈਆਂ ਤਾਬੜਤੋੜ ਗੋਲੀਆਂ ਤੇ ਰੰਜਸ਼ ਦੀ ਭੇਂਟ ਚੜ ਗਿਆ ਇੱਕ ਨੌਜਵਾਨ। ਜੀ ਹਾਂ, ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਦੇ ਮਕਬੂਲਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਸੇ ਹੀ ਪਿੰਡ ਦੇ ਇੱਕ ਨੌਜਵਾਨ ਦੀ ਇਸੇ ਹੀ ਪਿੰਡ ਦੇ ਹੋਰ ਚਾਰ ਪੰਜ ਨੌਜਵਾਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੁੰਦੀ ਹੈ ਤੇ ਉਹ ਛੋਟੀ ਜਿਹੀ ਤਕਰਾਰ ਬਹੁਤ ਵੱਡੀ ਰੰਜਿਸ਼ ਹੋ ਜਾਂਦੀ ਹੈ, ਜਿਸ ਦੇ ਤਹਿਤ ਇਸ ਨੌਜਵਾਨ ਤੇ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ। ਇਹ ਨੌਜਵਾਨ ਕੁਝ ਦਿਨ ਜ਼ਖਮੀ ਰਹਿੰਦਾ ਹੈ ਤੇ ਉਸ ਤੋਂ ਬਾਅਦ ਇਸ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਮਾਮਲਾ ਜਿਹੜਾ ਅੰਮ੍ਰਿਤਸਰ ਦੇ ਮਕਬੂਲਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਬਹੁਤ ਸਾਰੇ ਹੋਰ ਦੋਸਤ ਵੀ ਨੇ ਤੇ ਇਹਨਾਂ ਦੋਸਤਾਂ ਵਿੱਚ ਬੈਠਿਆਂ ਇਸ ਨੌਜਵਾਨ ਦੀ ਉਹਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਹਲਕੀ ਫੁਲਕੀ ਜਿਹੀ ਤਕਰਾਰ ਹੁੰਦੀ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਛੋਟੀ ਜਿਹੀ ਤਕਰਾਰ ਵੱਡੀ ਰੰਜਿਸ਼ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਇਸ ਨੌਜਵਾਨ ਨੂੰ ਕਈ ਵਾਰ ਮਾਰਨ ਦੀ ਜਿਹੜੀ ਯਤਨ ਕੀਤੇ ਜਾਂਦੇ ਨੇ, ਉਹ ਵੀ ਅਣਪਛਾਤਿਆਂ ਦੇ ਵੱਲੋਂ। ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਹੈ, ਇਸ ਦੀ ਆਪਣੇ ਹੀ ਪਿੰਡ ਦੇ ਕੁਝ ਨੌਜਵਾਨ ਦੇ ਹਲਕੀ ਫੁਲਕੀ ਜਿਹੀ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ, ਪਰੰਤੂ ਇਹ ਇੰਨੀ ਵੱਡੀ ਰੰਜਿਸ਼ ਬਣ ਗਈ ਕਿ ਇਸ ਦੀ ਜਾਨ ਦੇ ਦੁਸ਼ਮਣ ਬਣ ਗਏ ਉਹੀ ਚਾਰ ਪੰਜ ਲੋਕ ਜਿਨ੍ਹਾਂ ਨਾਲ ਬੈਠ ਕੇ ਆਮ ਤੌਰ ਤੇ ਗੱਲਾਂ ਬਾਤਾਂ ਕਰਿਆ ਕਰਦਾ ਸੀ ਤੇ ਇਸ ਨੌਜਵਾਨ ਤੇ ਅਣਪਛਾਤਿਆਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਜਿਸ ਦੇ ਨਾਲ ਹੀ ਇਹ ਨੌਜਵਾਨ ਜ਼ਖਮੀ ਹੋ ਗਿਆ ਤੇ ਕੁਝ ਦਿਨਾਂ ਬਾਅਦ ਹੀ ਇਲਾਜ ਤੋਂ ਬਾਅਦ ਇਸ ਨੌਜਵਾਨ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਇੱਥੇ ਦੱਸ ਦਈਏ ਕਿ ਜਿਹੜੇ ਨੌਜਵਾਨ ਇਸ ਦੇ ਹੀ ਦੋਸਤ ਸਨ, ਪਹਿਲਾਂ ਇਸ ਦੇ ਨਾਲ ਹੀ ਆਮ ਤੌਰ ਤੇ ਸੰਪਰਕ ਵਿੱਚ ਰਹਿੰਦੇ ਸਨ ਤੇ ਬਾਅਦ ਵਿੱਚ ਜਦੋਂ ਜਾਨੀ ਦੁਸ਼ਮਣ ਬਣ ਗਏ ਤਾਂ ਉਹਨਾਂ ਨੇ ਕਿਸੇ ਹੋਰ ਅਣਪਛਾਤਿਆਂ ਦੇ ਨਾਲ ਜਿਹੜਾ ਸੰਪਰਕ ਕੀਤਾ ਤੇ ਇਹ ਪੂਰਾ ਇੱਕ ਪਲਾਨ ਰਚਿਆ, ਜਿਸ ਦੇ ਤਹਿਤ ਇਹ ਨੌਜਵਾਨ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੱਸ ਦਈਏ ਕਿ ਇਹ ਨੌਜਵਾਨ ਆਪਣੀ ਰੋਜ਼ਮਰਰਾ ਦੇ ਕੰਮ ਜਿਹੜੇ ਆਮ ਤੌਰ ਤੇ ਹੀ ਕਰਦਾ ਸੀ, ਉਸੇ ਤਰ੍ਹਾਂ ਹੀ ਇਹ ਆਪਣੇ ਰੋਜ਼ਮਰਰਾ ਦੇ ਕੰਮ ਕਰ ਰਿਹਾ ਸੀ ਤੇ ਕਿਸੇ ਜਿਹੜੇ ਚਾਰ ਪੰਜ ਜਿਹੜੇ ਨੌਜਵਾਨਾਂ ਦਾ ਜਿਹੜਾ ਗਰੁੱਪ ਆ, ਆ ਕੇ ਇਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦਾ ਹੈ, ਜਿਸ ਦੇ ਨਾਲ ਇਹ ਨੌਜਵਾਨ ਜਿਹੜਾ ਕਿ ਜ਼ਖਮੀ ਹੋ ਜਾਂਦਾ। ਇੱਕ ਵਾਰ ਤਾਂ ਇਸ ਦੀ ਜਿਹੜੀ ਜਾਨ ਉਹ ਬਚ ਜਾਂਦੀ ਹੈ। ਇਸ ਦੇ ਪਰਿਵਾਰ ਵਾਲਿਆਂ ਵੱਲੋਂ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਕੁਝ ਦਿਨ ਇਸ ਦਾ ਹਸਪਤਾਲ ਦੇ ਵਿੱਚ ਇਲਾਜ ਵੀ ਚੱਲਦਾ ਹੈ, ਪਰੰਤੂ ਗੋਲੀਆਂ ਦੇ ਨਾਲ ਇਸ ਦੇ ਸਰੀਰ ਦੇ ਵਿੱਚ ਜ਼ਖਮ ਜਿਹੜੇ ਉਹ ਗਹਿਰੇ ਹੋ ਗਏ ਸਨ ਤੇ ਜਿਸ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਇਸ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ। ਤੇ ਹੁਣ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚ ਗਿਆ ਤੇ ਪੁਲਿਸ ਨੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਫੜਨ ਦਾ ਜਿਹੜਾ ਕਿ ਪਰਿਵਾਰ ਦੇ ਨਾਲ ਵਾਅਦਾ ਕੀਤਾ ਕਿ ਜਲਦ ਤੋਂ ਜਲਦ ਹੀ ਜਿਹੜੇ ਆਰੋਪੀ ਨੇ ਉਹ ਫੜੇ ਜਾਣਗੇ। ਫਿਲਹਾਲ ਦੀ ਘੜੀ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦ ਹੀ ਜਿਹੜੇ ਅਣਪਛਾਤੇ ਨੇ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਇਹਨਾਂ ਨੂੰ ਫੜ ਲਿਆ ਜਾਏਗਾ ਤੇ ਨਾਲ ਹੀ ਨਾਲ ਇਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਇੱਥੇ ਕਾਬਿਲੇ ਗੌਰ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਨੌਜਵਾਨਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਹੀ ਰੰਜਿਸ਼ਾਂ ਪੈਦਾ ਹੋ ਜਾਂਦੀਆਂ ਨੇ। ਕੋਈ ਹਲਕੀ ਫੁਲਕੀ ਤਕਰਾਰ ਹੀ ਜਿਹੜੀ ਵੱਡੀ ਰੰਜਿਸ਼ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਫਿਰ ਨੌਜਵਾਨ ਜਿਹੜੇ ਗੁੱਸੇ ਦੀ ਤਾਬ ਨਹੀਂ ਝੱਲਦੇ, ਇੱਕ ਦੂਸਰੇ ਦਾ ਹਲਕਾ ਫੁਲਕਾ ਕਿਹਾ ਵੀ ਸਹਿਣ ਨਹੀਂ ਕਰਦੇ ਤੇ ਉਸ ਤੋਂ ਬਾਅਦ ਇਹ ਇੱਕ ਦੂਸਰੇ ਨੂੰ ਮੌਤ ਦੇ ਘਾਟ ਉਤਾਰਨ ਤੋਂ ਵੀ ਗੁਰੇਜ਼ ਨਹੀਂ ਕਰਦੇ, ਜਿਵੇਂ ਇਸ ਮਾਮਲੇ ਦੇ ਵਿੱਚ ਹੋਇਆ ਹੈ। ਇਹ ਵੀ ਗੱਲ ਹਲਕੀ ਜਿਹੀ ਸੀ ਜਿਸ ਨੂੰ ਲੈ ਕੇ ਇੱਕ ਦੂਸਰੇ ਨਾਲ ਕਹਾ ਸੁਣੀ ਹੋ ਗਈ, ਤਕਰਾਰਬਾਜ਼ੀ ਹੋ ਗਈ ਤੇ ਉਹ ਤਕਰਾਰ ਇੰਨੀ ਵੱਡੀ ਰੰਜਿਸ਼ ਬਣ ਗਈ ਕਿ ਇਹਨਾਂ ਹੀ ਦੋਸਤਾਂ ਵੱਲੋਂ, ਇਹਨਾਂ ਹੀ ਨੌਜਵਾਨਾਂ ਦੇ ਵੱਲੋਂ ਦੂਸਰੇ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਕਿਸੇ ਹੋਰ ਤੀਸਰੇ ਗਰੁੱਪ ਦੇ ਨਾਲ ਸੰਪਰਕ ਕਰਕੇ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਨਾਲ ਉਸਦੇ ਸਰੀਰ ਵਿੱਚ ਵੱਡੇ ਜ਼ਖਮ ਹੋ ਜਾਂਦੇ ਨੇ ਤੇ ਕੁਝ ਹੀ ਦਿਨਾਂ ਵਿੱਚ ਉਸ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ। ਇਹ ਜਿਹੜਾ ਮਾਮਲਾ ਹੈ ਇਹ ਅੰਮ੍ਰਿਤਸਰ ਦੇ ਮਕਬੂਲਪੁਰਾ ਤੋਂ ਸਾਹਮਣੇ ਆਇਆ ਤੇ ਇਸ ਨੌਜਵਾਨ ਦਾ ਨਾਂ ਜਿਹੜਾ ਗੁਰਪ੍ਰੀਤ ਹੈ ਔਰ ਇੰਨੀ ਹੀ ਛੋਟੀ ਜਿਹੀ ਗੱਲ ਨੂੰ ਲੈ ਕੇ ਜਿਹੜੇ ਤਕਰਾਰਬਾਜ਼ੀ ਹੋਣ ਦੇ ਨਾਲ ਇਸ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ। ਇੱਕ ਮਾਪਿਆਂ ਦੇ ਕੋਲੋਂ ਇਹਨਾਂ ਦਾ ਇੱਕ ਪੁੱਤ ਖੋਹ ਲਿਆ, ਇੱਕ ਹਲਕੀ ਜਿਹੀ ਤਕਰਾਰਬਾਜ਼ੀ ਨਹੀਂ। ਸੋ ਅਜਿਹੇ ਮਾਮਲੇ ਜਿਹੜੇ ਦਿਨ ਬ ਦਿਨ ਵੱਧਦੇ ਹੀ ਜਾ ਰਹੇ ਨੇ ਔਰ ਇਹੋ ਜਿਹੇ ਮਾਮਲਿਆਂ ਦੇ ਵਿੱਚੋਂ ਹੀ ਇਹ ਗੁਰਪ੍ਰੀਤ ਨਾਂ ਦਾ ਜਿਹੜਾ ਨੌਜਵਾਨ ਹੈ ਇਹ ਰੰਜਿਸ਼ ਦੀ ਭੇਟ ਚੜ੍ਹ ਗਿਆ।